ਅੱਗੇ ਤੋਂ ਵੇਚੋਗੇ ਨਸ਼ਾ ਜ਼ਿਆਦਾ ਅੱਗੇ ਤੋਂ?
ਨਹੀਂ ਜੀ, ਅਸੀਂ ਕੁਛ ਨਹੀਂ ਕਰਦੇ। ਜਿਹੜਾ ਅੱਗੇ ਸੀਗਾ ਹੋ ਗਿਆ, ਠੀਕ ਆ। ਅਸੀਂ ਕੁਛ ਨਹੀਂ ਕਰਦੇ, ਸਾਨੂੰ ਜੀਣ ਦੇਣ।
ਵੀ ਜਿਹੜਾ ਨਸ਼ਾ ਵੇਚਣ ਨਾਲ ਨੌਜਵਾਨੀ ਖਰਾਬ ਹੁੰਦੀ, ਨਾ ਲੱਗੇ ਜਵਾਨ ਖਰਾਬ ਹੁੰਦੇ, ਹੁਣ ਤੁਹਾਨੂੰ ਆਪਣੇ ਨੂੰ ਦੁੱਖ ਹੁੰਦਾ, ਮਹਿਸੂਸ ਹੁੰਦਾ ਹੈ?
ਲੱਗਦਾ ਜੀ, ਲੱਗਦੇ ਆ।
ਕਿੰਨੀ ਗਲਤੀ ਕੀਤੀ ਹੈ ਤੇ ਕਿੰਨਾ ਪਛਤਾਵਾ ਹੋਣਾ?
ਪਛਤਾਵਾ ਬਹੁਤ ਆ, ਜ਼ਿਆਦਾ ਹੀ।
ਕਿੰਨੇ ਕੁ ਪਰਚੇ ਦਰਜ ਸੀ ਪਹਿਲਾਂ ਤੁਹਾਡੇ?
ਜੀ, ਇੱਕ ਸੀਗਾ ਉਹ।
ਤੇ ਜਿਹੜਾ ਪੀਲਾ ਪੰਜਾ ਚੱਲਿਆ ਹੁਣ, ਉਹਨੂੰ ਕਿਵੇਂ ਦੇਖਦੇ ਹੋ? ਅੱਗੇ ਤੋਂ ਤੌਬਾ ਹੈ ਤੁਹਾਡੀ?
ਹਾਂਜੀ, ਅਸੀਂ ਤੋਬਾ ਕਰਦੇ ਹਾਂ ਜੀ।
ਤੇ ਮਾਨ ਸਾਹਿਬ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਨਸ਼ਿਆਂ ਦੇ ਖਿਲਾਫ ਐਡੀ ਵੱਡੀ ਜੰਗ ਛਿੜੀ ਹੋਈ ਹੈ?
ਸਾਨੂੰ ਪਤਾ ਆ।
ਤੁਸੀਂ ਦਿੰਦੇ ਹੋ ਸਾਥ ਮਾਨ ਸਾਹਿਬ ਦਾ?
ਹਾਂਜੀ, ਹਾਂਜੀ।
ਵੇਚੋਗੇ ਨਸ਼ਾ?
ਨਹੀਂ ਜੀ, ਨਹੀਂ।
ਕੀ ਜਿਹੜੇ ਹੋਰ ਲੋਕ ਹੈ, ਉਹਨਾਂ ਨੂੰ ਕੀ ਸੁਨੇਹਾ?
ਇਹੀ ਸੁਨੇਹਾ ਹੈ ਜੀ ਵੀ ਕੋਈ ਨਾ ਕਰਨ ਇਦਾਂ ਦਾ ਕੰਮ।
ਰੋਂਦੇ ਕਾਹਤੋਂ ਤੁਸੀਂ?
ਤੇ ਹੋਰ ਹੁਣ ਕੀ ਕਰੀਏ?
ਤੋ ਇਸ ਵੇਲੇ ਕਲਰਾ ਮਹੱਲੇ ਵਿੱਚ ਖੜੇ ਆ। ਇੱਕ ਸਾਡੇ ਨਾਲ ਬੀਬੀ ਜਿਹੜੇ ਪਹਿਲਾਂ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹਨਾਂ ਦੇ ਘਰ ਦੇ ਉੱਤੇ ਜਿਹੜਾ ਪੀਲਾ ਪੰਜਾ ਵੀ ਚੱਲਿਆ, ਇਹਨਾਂ ਕੋਲ ਜਾਣਦੇ ਹਾਂ ਹੁਣ ਜਿਹੜਾ ਪੀਲਾ ਪੰਜਾ ਚੱਲਿਆ, ਮਾਨ ਸਾਹਿਬ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਅੱਗੇ ਤੋਂ ਵੇਚੋਗੇ ਨਸ਼ਾ ਜ਼ਿਆਦਾ ਅੱਗੇ ਤੋਂ?
ਨਹੀਂ ਜੀ, ਅਸੀਂ ਕੁਛ ਨਹੀਂ ਕਰਦੇ। ਜਿਹੜਾ ਅੱਗੇ ਸੀਗਾ ਹੋ ਗਿਆ, ਠੀਕ ਆ। ਅਸੀਂ ਕੁਛ ਨਹੀਂ ਕਰਦੇ, ਸਾਨੂੰ ਜੀਣ ਦੇਣ। ਜੋ ਹੋ ਗਿਆ ਇਹਨਾਂ ਨੇ ਕਰ ਦਿੱਤਾ, ਅਸੀਂ ਕਰ ਦਿੱਤਾ, ਠੀਕ ਆ। ਅੱਗੇ ਵਾਸਤੇ ਨਾ ਸਾਡੇ ਨਾਲ ਇਦਾਂ ਦਾ ਕੰਮ ਹੋਵੇ।
ਕੀ ਵੇਚਦੇ ਸੀ ਪਹਿਲਾਂ ਤੁਸੀਂ?
ਪਹਿਲਾਂ ਅਸੀਂ ਕੁਛ ਨਹੀਂ ਵੇਚਿਆ, ਕੋਈ ਕੱਪ ਖੰਡ ਸੀਗਾ, ਹੋਰ ਕੁਛ ਨਹੀਂ ਸੀ ਅਸੀਂ।
ਕਿੰਨੇ ਕੁ ਪਰਚੇ ਦਰਜ ਸੀ ਪਹਿਲਾਂ ਤੁਹਾਡੇ?
ਜੀ, ਇੱਕ ਸੀਗਾ, ਉਹ ਖਤਮ ਹੋ ਗਿਆ, ਕੁਛ ਨਹੀਂ ਹੈ। ਹਾਂਜੀ।
ਤੇ ਜਿਹੜਾ ਪੀਲਾ ਪੰਜਾ ਚੱਲਿਆ ਹੁਣ, ਉਹਨੂੰ ਕਿਵੇਂ ਦੇਖਦੇ ਹੋ? ਅੱਗੇ ਤੋਂ ਤੌਬਾ ਹੈ ਤੁਹਾਡੀ?
ਹਾਂਜੀ, ਅਸੀਂ ਤੋਬਾ ਕਰਦੇ ਹਾਂ ਜੀ।
ਤੇ ਮਾਨ ਸਾਹਿਬ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਨਸ਼ਿਆਂ ਦੇ ਖਿਲਾਫ ਐਡੀ ਵੱਡੀ ਜੰਗ ਛਿੜੀ ਹੋਈ ਹੈ?
ਸਾਨੂੰ ਪਤਾ ਆ।
ਤੁਸੀਂ ਦਿੰਦੇ ਹੋ ਸਾਥ ਮਾਨ ਸਾਹਿਬ ਦਾ?
ਹਾਂਜੀ, ਹਾਂਜੀ।
ਵੇਚੋਗੇ ਨਸ਼ਾ?
ਨਹੀਂ ਜੀ, ਨਹੀਂ। ਹੁਣ ਚਲੋ ਜਿਹੜਾ ਹੋ ਗਿਆ ਠੀਕ ਹੈ, ਅੱਗੇ ਵਾਸਤੇ ਨਾ ਸਾਡੇ ਨਾਲ ਇਦਾਂ ਕਰਨ। ਜਿੱਦਾਂ ਸਾਨੂੰ ਹੁਕਮ ਲਾਉਗੇ, ਅਸੀਂ ਉਦਾਂ ਹੀ ਕਰਾਂਗੇ।
ਲੱਗਦਾ ਨਹੀਂ ਵੀ ਜਿਹੜਾ ਨਸ਼ਾ ਵੇਚਣ ਨਾਲ ਨੌਜਵਾਨੀ ਖਰਾਬ ਹੁੰਦੀ, ਨਾ ਲੱਗੇ ਜਵਾਨ ਖਰਾਬ ਹੁੰਦੇ, ਹੁਣ ਤੁਹਾਨੂੰ ਆਪਣੇ ਨੂੰ ਦੁੱਖ ਹੁੰਦਾ, ਮਹਿਸੂਸ ਹੁੰਦਾ ਹੈ?
ਲੱਗਦਾ ਜੀ, ਲੱਗਦੇ ਆ।
ਕਿੰਨੀ ਗਲਤੀ ਕੀਤੀ ਹੈ ਤੇ ਕਿੰਨਾ ਪਛਤਾਵਾ ਹੋਣਾ?
ਪਛਤਾਵਾ ਬਹੁਤ ਆ, ਜ਼ਿਆਦਾ ਹੀ।
ਕੀ ਜਿਹੜੇ ਹੋਰ ਲੋਕ ਹੈ, ਉਹਨਾਂ ਨੂੰ ਕੀ ਸੁਨੇਹਾ?
ਇਹੀ ਸੁਨੇਹਾ ਹੈ ਜੀ ਵੀ ਕੋਈ ਨਾ ਕਰਨ ਇਦਾਂ ਦਾ ਕੰਮ।
ਰੋਂਦੇ ਕਾਹਤੋਂ ਤੁਸੀਂ?
ਤੇ ਹੋਰ ਹੁਣ ਕੀ ਕਰੀਏ?
ਤੋ ਇਸ ਵੇਲੇ ਕਲਰਾ ਮਹੱਲੇ ਵਿੱਚ ਖੜੇ ਆ। ਇੱਕ ਸਾਡੇ ਨਾਲ ਬੀਬੀ ਜਿਹੜੇ ਪਹਿਲਾਂ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹਨਾਂ ਦੇ ਘਰ ਦੇ ਉੱਤੇ ਜਿਹੜਾ ਪੀਲਾ ਪੰਜਾ ਵੀ ਚੱਲਿਆ, ਇਹਨਾਂ ਕੋਲ ਜਾਣਦੇ ਹਾਂ ਹੁਣ ਜਿਹੜਾ ਪੀਲਾ ਪੰਜਾ ਚੱਲਿਆ, ਮਾਨ ਸਾਹਿਬ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਅੱਗੇ ਤੋਂ ਵੇਚੋਗੇ ਨਸ਼ਾ ਜ਼ਿਆਦਾ ਅੱਗੇ ਤੋਂ?
ਨਹੀਂ ਜੀ, ਅਸੀਂ ਕੁਛ ਨਹੀਂ ਕਰਦੇ। ਜਿਹੜਾ ਅੱਗੇ ਸੀਗਾ ਹੋ ਗਿਆ, ਠੀਕ ਆ। ਅਸੀਂ ਕੁਛ ਨਹੀਂ ਕਰਦੇ, ਸਾਨੂੰ ਜੀਣ ਦੇਣ। ਜੋ ਹੋ ਗਿਆ ਇਹਨਾਂ ਨੇ ਕਰ ਦਿੱਤਾ, ਅਸੀਂ ਕਰ ਦਿੱਤਾ, ਠੀਕ ਹੈ। ਅੱਗੇ ਵਾਸਤੇ ਨਾ ਸਾਡੇ ਨਾਲ ਇਦਾਂ ਦਾ ਕੰਮ ਹੋਵੇ।
ਕੀ ਵੇਚਦੇ ਸੀ ਪਹਿਲਾਂ ਤੁਸੀਂ?
ਪਹਿਲਾਂ ਅਸੀਂ ਕੁਛ ਨਹੀਂ ਵੇਚਿਆ, ਕੋਈ ਕੱਪ ਖੰਡ ਸੀਗਾ, ਹੋਰ ਕੁਛ ਨਹੀਂ ਸੀ ਅਸੀਂ।
ਕਿੰਨੇ ਕੁ ਪਰਚੇ ਦਰਜ ਸੀ ਪਹਿਲਾਂ ਤੁਹਾਡੇ?
ਜੀ, ਇੱਕ ਸੀਗਾ, ਉਹ ਖਤਮ ਹੋ ਗਿਆ, ਕੁਛ ਨਹੀਂ ਹੈ। ਹਾਂਜੀ।
ਤੇ ਜਿਹੜਾ ਪੀਲਾ ਪੰਜਾ ਚੱਲਿਆ ਹੁਣ, ਉਹਨੂੰ ਕਿਵੇਂ ਦੇਖਦੇ ਹੋ? ਅੱਗੇ ਤੋਂ ਤੌਬਾ ਹੈ ਤੁਹਾਡੀ?
ਹਾਂਜੀ, ਅਸੀਂ ਤੋਬਾ ਕਰਦੇ ਹਾਂ ਜੀ।
ਤੇ ਮਾਨ ਸਾਹਿਬ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਨਸ਼ਿਆਂ ਦੇ ਖਿਲਾਫ ਐਡੀ ਵੱਡੀ ਜੰਗ ਛਿੜੀ ਹੋਈ ਹੈ?
ਸਾਨੂੰ ਪਤਾ ਆ।
ਤੁਸੀਂ ਦਿੰਦੇ ਹੋ ਸਾਥ ਮਾਨ ਸਾਹਿਬ ਦਾ?
ਹਾਂਜੀ, ਹਾਂਜੀ।
ਵੇਚੋਗੇ ਨਸ਼ਾ?
ਨਹੀਂ ਜੀ, ਨਹੀਂ। ਹੁਣ ਚਲੋ ਜਿਹੜਾ ਹੋ ਗਿਆ ਠੀਕ ਹੈ, ਅੱਗੇ ਵਾਸਤੇ ਨਾ ਸਾਡੇ ਨਾਲ ਇਦਾਂ ਕਰਨ। ਜਿੱਦਾਂ ਸਾਨੂੰ ਹੁਕਮ ਲਾਉਗੇ, ਅਸੀਂ ਉਦਾਂ ਹੀ ਕਰਾਂਗੇ।
ਲੱਗਦਾ ਨਹੀਂ ਵੀ ਜਿਹੜਾ ਨਸ਼ਾ ਵੇਚਣ ਨਾਲ ਨੌਜਵਾਨੀ ਖਰਾਬ ਹੁੰਦੀ, ਨਾ ਲੱਗੇ ਜਵਾਨ ਖਰਾਬ ਹੁੰਦੇ, ਹੁਣ ਤੁਹਾਨੂੰ ਆਪਣੇ ਨੂੰ ਦੁੱਖ ਹੁੰਦਾ, ਮਹਿਸੂਸ ਹੁੰਦਾ ਹੈ?
ਲੱਗਦਾ ਜੀ, ਲੱਗਦੇ ਆ।
ਕਿੰਨੀ ਗਲਤੀ ਕੀਤੀ ਹੈ ਤੇ ਕਿੰਨਾ ਪਛਤਾਵਾ ਹੋਣਾ?
ਪਛਤਾਵਾ ਬਹੁਤ ਆ, ਜ਼ਿਆਦਾ ਹੀ।
ਕੀ ਜਿਹੜੇ ਹੋਰ ਲੋਕ ਹੈ, ਉਹਨਾਂ ਨੂੰ ਕੀ ਸੁਨੇਹਾ?
ਇਹੀ ਸੁਨੇਹਾ ਹੈ ਜੀ ਵੀ ਕੋਈ ਨਾ ਕਰਨ ਇਦਾਂ ਦਾ ਕੰਮ।
ਰੋਂਦੇ ਕਾਹਤੋਂ ਤੁਸੀਂ?
ਤੇ ਹੋਰ ਹੁਣ ਕੀ ਕਰੀਏ?